ਪੰਜਾਬ ਦੇ ਵਿੱਚ ਆ ਰਹੇ ਹੜ੍ਹਾਂ ਨੂੰ ਲੈ ਕੇ ਪੰਜਾਬ ਸਰਕਾਰ ਚਿੰਤਾ ਦੇ ਵਿੱਚ ਨਜ਼ਰ ਆ ਰਹੀ ਹੈ ਸੰਗਰੂਰ ਦੇ ਵਿੱਚ ਨਿਕਲਦੇ ਕੱਗਰ ਦਰਿਆ ਦਾ ਲੈਵਲ ਵੀ ਵਧਦਾ ਜਾ ਰਿਹਾ ਤੇ ਉਸ ਨੂੰ ਲੈ ਕੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਜੀ ਮਧਵ ਨੂੰ ਸੰਗਰੂਰ ਪ੍ਰਸ਼ਾਸਨ ਦੇ ਨਾਲ ਇੱਕ ਮੀਟਿੰਗ ਕੀਤੀ ਗਈ ਸੰਗਰੂਰ ਦੇ ਵਿੱਚ ਜੇਕਰ ਹਾਰ ਵਰਗੀ ਸਥਿਤੀ ਬਣਦੀ ਹੈ ਤਾਂ ਕਿਸ ਤਰੀਕੇ ਨਾਲ ਪ੍ਰਬੰਧਨ ਕਰਨਾ ਉਸ ਦਾ ਜਾਇਜ਼ਾ ਲਿਆ ਗਿਆ ਪ੍ਰੰਤ ਮੀਡੀਆ ਦੇ ਨਾਲ ਗੱਲਬਾਤ ਕਰਦੇ ਆ ਹਰਪਾਲ ਚੀਮਾ ਦਾ ਕਹਿਣਾ ਹੈ ਕਿ ਸੰਗਰੂਰ ਪ੍ਰਸ਼ਾਸਨ ਦੇ ਕੋਲ ਜੇਕਰ ਅਜਿਹੀ ਕੋਈ ਸਥਿਤੀ ਬਣਦੀ ਹੈ ਤਾਂ ਉਹ ਜੱਠਣ ਦੇ ਲਈ ਪੂਰੇ ਪ੍ਰਬੰਧ ਨੇ ਪੂਰੇ ਪੰਜਾਬ ਦੇ ਸਿਵਲ ਸਰਜਨ ਤੇ ਡਿਪਟੀ ਕਮਿਸ਼ਨਰਸ ਨੂੰ ਹੁਕਮ ਦੇ ਦਿੱਤੇ ਗਏ ਨੇ ਟੀਮਾਂ ਦਾ ਗਠਨ ਹੋ ਚੁੱਕਿਆ ਹੈ ਜੇਕਰ ਕਿਸੇ ਵੀ ਲਾਕੇ ਦੇ ਵਿਚਾਲੇ ਵਰਗੀ ਸਥਿਤੀ ਬਣਦੀ ਹੈ ਤਾਂ ਉਸ ਨੂੰ ਕਿਸ ਤਰੀਕੇ ਨਾਲ ਨਜਿੱਠਣਾ ਉਸ ਤੇ ਜੋ ਵੀ ਲੋੜਿੰਦੀਆਂ ਚੀਜ਼ਾਂ ਨੇ ਉਸ ਨੂੰ ਪਹਿਲਾਂ ਹੀ ਪੂਰਾ ਕਰ ਲਿਆ ਗਿਆ ਸਭ ਤੋਂ ਪਹਿਲਾਂ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ ਸਵਾਗਤ ਆ ਵੈਲਕਮ ਤੁਹਾਡਾ ਬਹੁਤ-ਬਹੁਤ ਧੰਨਵਾਦ ਮੇਰੇ ਨਾਲ ਹਲਕਾ ਸੰਗਰੂਰ ਤੋਂ ਵਿਧਾਇਕ ਨਰਿੰਦਰ ਕੌਰ ਜੀ ਔਰ ਹੁਣੇ-ਹੁਣੇ ਜਿੰਦਾਂ ਨੇ ਜੁਆਇਨ ਕੀਤਾ ਰਾਹੁਲ ਚੋਬੇ ਜੀ ਡਿਪਟੀ ਕਮਿਸ਼ਨਰ ਸੰਗਰੂਰ ਏਡੀਸੀ ਸਹਿਬਾਨ ਐਸਡੀਐਮ ਸਹਿਬਾਨ ਅੱਜ ਸਾਰੇ ਅਸੀਂ ਇੱਕ ਇੰਪੋਰਟੈਂਟ ਮੀਟਿੰਗ ਜਿਹੜੀ ਆ ਐਮਰਜੈਂਸੀ ਮੀਟਿੰਗ ਉਹ ਜ਼ਿਲ੍ਹਾ ਸੰਗਰੂਰ ਦੀ ਕੀਤੀ ਆ ਕਿ ਸੰਗਰੂਰ ਦੇ ਅੰਦਰ ਹੜ੍ਹਾਂ ਦੇ ਕੀ ਹਾਲਾਤ ਨੇਗੇ ਸਰੂਰ ਦੇ ਅੰਦਰ ਪਾਣੀ ਦਾ ਕੀ ਹਰਾਤ ਨੇ ਉਹਨਾਂ ਨੂੰ ਲੈ ਕੇ ਅਸੀਂ ਕਾਫੀ ਚਰਚਾ ਕੀਤੀ ਆ ਕਿਉਂਕਿ ਡਿਪਟੀ ਕਮਿਸ਼ਨਰ ਸਾਹਿਬ ਹੁਣੇ-ਹੁਣੇ ਨਵੇਂ-ਨਵੇਂ ਆਏ ਨੇਗੇ ਸੋ ਇਸ ਗੱਲ ਕਰਕੇ ਕਾਫੀ ਜਗ੍ਹਾ ਦੇ ਉੱਤੇ ਇਹ ਖੁਦ ਲਗਾਤਾਰ ਪਿਛਲੇ 24 48 ਘੰਟਿਆਂ ਤੇ ਲਗਾਤਾਰ ਨਿਗਰਾਨੀ ਕਰ ਰਹੇ ਸੀ ਐਸਐਸਪੀ ਸਾਹਿਬ ਲੱਗੇ ਹੋਏ ਸੀ ਸਾਰਾ ਪ੍ਰਸ਼ਾਸਨ ਲੱਗਾ ਹੋਇਆ ਸੀਗਾ ਖਾਸ ਕਰਕੇ ਜੇ ਮੈਂ ਗੱਲ ਕਰਾਂ ਉੱਪਰਲੇ ਇਲਾਕੇ 'ਚ ਘੱਗਰ ਜਿਹੜਾ ਹੈਗਾ ਇਸ ਵਾਰ ਘੱਗਰ ਦਾ ਜਿਹੜਾ ਉਹਨਾਂ ਜਿਹਨੂੰ ਕਹਿ ਦਈਏ ਆਪਾਂ ਬਹੁਤ ਤੇਜ਼ੀ ਨਾਲ ਨਹੀਂ ਵਧਿਆ ਸਿਰਫ 744.3 ਦੇ ਉੱਤੇ ਸਵੇਰ ਦੇ 10 ਵਜੇ ਨੋਟ ਕੀਤਾ ਗਿਆ 744.3 ਪੀਸ ਤੇ ਜਿਹੜਾ ਪਰਸੈਂਟ ਦੇ ਉੱਤੇ ਪਾਣੀ ਖੜਾ ਸੀਗਾ ਸੋ ਡੇਂਜਰ ਲੈਵਲ ਤੋਂ ਥੱਲੇ ਆ 300 ਹੈ ਜੀ 748 748 ਜਿਹੜਾਗਾ 748 ਪੁਆਇੰਟ ਜਿਹੜੇ ਉਹ ਡੇਂਜਰ ਲੈਵਲ ਨੇ ਡੇਂਜਰ ਲੈਵਲ ਤੋਂ ਥੱਲੇ ਆ ਔਰ ਇਨਫਰਮੇਸ਼ਨ ਇਹ ਆ ਕਿ ਪਾਣੀ ਦਾ ਬਹਾਅ ਪਿਛਲੇ ਪਾਸੋਂ ਇਡਕਾ ਗੱਟ ਪਿੱਛੋਂ ਪਾਣੀ ਆ ਰਿਹਾ ਉਹ ਲਗਾਤਾਰ ਡਿਕਲਾਈਨ ਹੁੰਦਾ ਜਾ ਰਿਹਾ ਪਾਣੀ ਦਾ ਲੈਵਲ ਪਿੱਛੋਂ ਘਟ ਰਿਹਾ ਹੈਗਾ ਪਿਛਲੀ ਸਾਈਡ ਤੋਂ ਤੋਂ ਇਹਦਾ ਮਤਲਬ ਹੈ ਕਿ ਆਉਣ ਵਾਲੇ ਜਿਹੜੇ 20 ਘੰਟੇ ਨੇ ਉਹਨਾਂ ਚ ਪਾਣੀ ਦਾ ਲੈਵਲ ਜਿਹੜਾ ਉਹ ਹੋਰ ਵੀ ਤੇਜ਼ੀ ਦੇ ਨਾਲ ਥੱਲੇ ਚੜਾ ਜਾਊਗਾ ਔਰ ਜਿਹੜੇ ਜਿਹੜੇ ਪਿੰਡਾਂ ਚ ਪ੍ਰੋਬਲਮ ਆਈ ਸੀ ਚਾਹੇ ਉਹ ਸਤੌਜ ਆ ਹਰਿਆਊ ਆ ਡਸਕਾ ਆ ਸੰਗਤਪੁਰ ਔਰ ਕਾਫੀ ਸਾਰੇ ਪਿੰਡਾਂ ਚ ਆਈ ਸੀ ਉੱਥੇ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਨੇਗੀਆਂ ਔਰ ਜਿਹੜਾ ਨੁਕਸਾਨ ਹੋਇਆਗਾ ਉਹਦੀ ਗਰਦਾਵਰੀ ਮਾਨਜੋਗ ਡਿਪਟੀ ਕਮਿਸ਼ਨਰ ਸਾਹਿਬ ਖੁਦ ਕਰ ਰਹੇ ਨੇ ਕਿ ਇਹਨਾਂ ਦੀ ਟੀਮ ਕਰ ਰਹੀ ਹੈ ਜਿੰਨਾ ਵੀ ਨੁਕਸਾਨ ਹੋਇਆਗਾ ਬਿਲਕੁਲ ਉਹ ਅਸੀਂ ਪੈਸੇ ਸਾਰੇ ਲੋਕਾਂ ਦੇ ਦੇਵਾਂਗੇ ਜਿੱਥੇ-ਇਥੇ ਵੜਦਾਗਾ ਔਰ ਇਹਦੇ ਨਾਲ ਦੀ ਨਾਲ ਇਹ ਵੀ ਬੜੀ ਗੱਲ ਹੈ ਕਿ ਲਗਭਗ 11 ਜਗ੍ਹਾ ਦੇ ਉੱਤੇ ਕਨਾਲ ਡਿਪਾਰਟਮੈਂਟ ਦਾ ਬ੍ਰੀਚ ਹੋਇਆ ਸੀਗਾ ਸੌਰੀ 18 ਜਗ੍ਹਾ ਤੇ ਹੋਇਆ ਸੀ ਬ੍ਰੀਚ 18 ਜਗ੍ਹਾ ਤੇ ਬ੍ਰੀਚ ਹੋਇਆ ਸੀਗਾ ਔਰ 3 ਜਗ੍ਹਾ ਤੇ ਡਰੇਨੇਜ ਡਿਪਾਰਟਮੈਂਟ ਦਾ ਬ੍ਰੀਚ ਹੋਇਆ ਸੀ ਜਿਨ੍ਹਾਂ ਵਿੱਚੋਂ 12 ਬ੍ਰੀਚਸ ਜੜੀਆਂ ਲੱਗੀਆਂ ਉਹ ਪਲੱਗ ਕਰ ਲਏ ਜੰਨ ਜਨ ਨੇ ਯਾਨੀ 12 ਜਗ੍ਹਾ ਦੇ ਉੱਤੇ ਪਾਣੀ ਨੂੰ ਕਾਬੂਸ਼ ਕਰ ਲਿਆ ਗਿਆ ਥੋੜਾ ਜਗ੍ਹਾ ਤੇ ਬਾਕੀ ਆ ਪਿੱਛੋਂ ਪਾਣੀ ਬੰਦ ਕੀਤਾ ਹੋਇਆਗਾ ਉਹਨਾਂ ਨੂੰ ਪਲੱਗਿੰਗ ਦਾ ਕੰਮ ਜਿਹੜਾ ਚੱਲ ਰਿਹਾ ਉਹ ਵੀ ਅੱਜ ਮੈਂ ਸਮਝਦਾ ਅੱਜ ਸਾਰਾ ਕੰਮ 100% ਕੰਪਲੀਟ ਹੋ ਜਾਊਗਾ ਸੋ ਕੋਈ ਵੀ ਕਿਸੇ ਵੀ ਕਿਸਮ ਦਾ ਕਿਸੇ ਵੀ ਕਿਸਮ ਦਾ ਜਿਹੜਾ ਜਾਨੀ ਨੁਕਸਾਨ ਨਹੀਂ ਹੋਇਆ ਨਾ ਹੀ ਕਿਸੇ ਨੂੰ ਇੰਜਰੀ ਆਈ ਹੈਗੀ ਬਟ ਲੇਕਿਨ ਜਿਹੜਾ مالی ਨੁਕਸਾਨ ਕਈ ਜਗ੍ਹਾ ਤੇ ਹੋਇਆਗਾ ਕਈ ਘਰਾਂ ਦਾ ਵੀ ਹੋਇਆਗਾ ਕਈ ਜਗ੍ਹਾ ਤੇ ਫਸਲਾਂ ਦਾ ਵੀ ਹੋਇਆਗਾ ਜਾਂ ਸਰਕਾਰੀ ਇਮਾਰਤਾਂ ਦਾ ਵੀ ਹੋਇਆਗਾ ਉਹਨਾਂ ਦਾ ਸਰਵੇ ਕਰਨ ਲਈ ਡਿਊਟੀ ਲਈ ਹੈ ਕਿ ਇਸ ਤੋਂ ਬਿਨਾ ਹਦਾਇਤਾਂ ਜਿਹੜੀਆਂ ਨੇ ਉਹ ਸੀਐਮਓ ਸਾਹਿਬ ਨੂੰ ਹਦਾਇਤਾਂ ਮੈਡੀਕਲ ਡਿਪਾਰਟਮੈਂਟ ਨੂੰ ਜਾਰੀ ਕੀਤੀਆਂ ਨੇਗੀਆਂ ਕਿ ਜਿਹੜਾ ਪਾਣੀ ਦੇ ਨਾਲ ਜਦੋਂ ਪਾਣੀ ਆਏ ਦਾ ਪਾਣੀ ਤੋਂ ਕੁਝ ਡਿਜ਼ੀਜ਼ਸ ਪੈਦਾ ਹੁੰਦੀਆਂ ਨੇਗੀਆਂ ਕੁਝ ਬਿਮਾਰੀਆਂ ਜਿਹੜੀਆਂ ਉਹ ਪੈਦਾ ਹੁੰਦੀਆਂ ਨੇਗੀਆਂ ਉਹਨਾਂ ਵਪਾਰੀਆਂ ਬਿਮਾਰੀਆਂ ਦੇ ਰੋਗ ਥਾਮ ਦੇ ਲਈ ਪਹਿਲਾਂ ਤੋਂ ਹੀ ਉਹ ਟੀਮਾਂ ਭੇਜੀਆਂ ਜਾਣ ਅੱਜ ਇਨਸ਼ੋਰ ਕੀਤਾ ਡੀ7 ਨੇ ਉਹ ਸਾਰੀਆਂ ਟੀਮਾਂ ਜਾਣਗੇ ਜਿਹੜੇ ਜਿਹੜੇ ਪਿੰਡਾਂ 'ਚ ਪਾਣੀ ਆਇਆ ਸੀ ਜਿਹੜੇ ਘਰਾਂ 'ਚ ਪਾਣੀ ਵੜ ਗਿਆ ਸੀ ਜਾਂ ਜਿਨ੍ਹਾਂ ਲੋਕਾਂ ਨੂੰ ਪੈਰਾਂ ਨੂੰ ਪਾਣੀ ਜਾਂ ਬਾਡੀ ਨੂੰ ਪਾਣੀ ਟੱਚ ਕਰ ਗਿਆ ਸੀਗਾ ਉਹਨਾਂ ਸਾਰਿਆਂ ਜਾ ਕੇ ਉੱਥੇ ਉਹਨਾਂ ਨੂੰ ਚੈੱਕ ਅਪ ਹੋਊਗਾ ਔਰ ਜੇ ਕਿਤੇ ਸੁਭਾਵਨਾ ਹੋਈ ਤਾਂ ਇਮੀਡੀਏਟਲੀ ਇਹਦਾ ਟ੍ਰੀਟਮੈਂਟ ਕੀਤਾ ਜਾਊਗਾ ਕਿਹੜੀ ਜਾਨ ਬਿਮਾਰੀ ਹੈ ਸਾਹਮਣੇ ਆਈ ਹੈ ਜਿਹੜੀ ਪਾਣੀ 'ਚ ਡੁੱਬੀ ਹੈ ਜੀ ਐਗਰੀਕਲਚਰ ਦੀ ਜੀ ਹਜੇ ਤੱਕ ਸਰਵੇ ਕੰਪਲੀਟ ਸਰਵੇ ਨਹੀਂ ਆਇਆ ਸਾਹਮਣੇ ਕਿਉਂਕਿ ਹਜੇ ਤਾਂ ਕਾਫੀ ਸਾਰੇ ਡੁੱਬੀ ਹੋਏ ਕਾਫੀ ਸਾਰੇ ਸਾਹ ਕਿਉਂਕਿ ਵਿੱਚ ਬੜਿਆਂ ਨੇ ਜਾ ਸਕਦਾ ਹੈ ਜੇ ਬਾਪਿਆਂ ਨਹੀਂ ਜਾ ਸਕਦਾ ਹੈਗਾ ਸੋ ਇੱਕ ਜਾਂ ਦੋ ਦਿਨਾਂ ਤੱਕ ਕੰਪਲੀਟ ਸਿੱਧੀ ਜਿਹੜੀ ਆ ਸਾਹਮਣੇ ਆਊਗੀ ਬਿਮਾਰੀ ਨਾਲ ਕਿੰਨੇ ਪੀੜ ਤੋਂ ਹੋਏ ਨੇ ਟੈਂਡਰ ਨਹੀਂ ਹੋਏ ਸੀ ਹਸਪਤਾਲ ਨੂੰ ਲੈ ਕੇ ਪਰਿਵਾਰ ਕਿੰਨੇ ਕਿ ਪੀੜ ਤੋਂ ਹੋਏ ਭਗਾਨੀਆਂ ਦੇ ਨਾਲ ਫਲੱਡ ਦੇ ਨਾਲ ਤਿੰਨ ਚਾਰ ਪਿੰਡਾਂ ਚ ਜ਼ਿਆਦਾ ਪ੍ਰਭਾਵਿਤ ਹੋਏ ਨੇਗੇ ਪਰ ਲੇਕਿਨ ਪ੍ਰਸ਼ਾਸਨ ਨੇ ਸਮਾਂ ਰਹਿੰਦਿਆਂ ਕਾਰਵਾਈ ਕਰਦਿਆ ਉਹਨਾਂ ਸਾਰਿਆਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਗਏ ਸੀਗੇ ਤੁਸੀਂ ਐਸੀ ਗੱਲ ਕਰਕੇ ਕੋਈ ਜੜਾ ਜਾਣੀ ਨੀਸਾਨੀ ਜੀ ਮਾਸ਼ਾਅੱਲਾਹ ਸਾਹਿਬ ਦੇ ਕੋਰੋਨਾ ਰਪੀਆ ਫਾਂਡਾਂ ਦਾ ਸਾਹਿਬ ਸਿੰਘ ਸਾਹਿਬ ਦੇ ਪਿੰਡ ਸਦੋਲ ਦੇ ਵਿੱਚ ਅੱਜ ਇੱਕ ਸਵੇਰ ਦੀ ਵੀਡੀਓ ਵਾਇਰਲ ਹੋ ਰਹੀ ਹੈ ਉੱਥੇ ਪ੍ਰਸ਼ਾਸਨ ਤੇ ਲੋਕ ਨੇ ਜਿਹੜੇ ਝੜਪ ਰਹੇ ਨੇ ਆਪਸ ਵਿੱਚ ਤੇ ਪਾਣੀ ਕੱਢਣ ਨੂੰ ਲੈ ਕੇ ਕੋਈ ਪਰੇਸ਼ਾਨੀ ਹੋ ਰਹੀ ਹੈ ਉੱਥੇ ਇਹ ਸੀਗਾ ਕਿ ਇੱਕ ਸੜਕ ਜਿਹੜੀ ਉਹ ਸੜਕ ਤੋੜ ਦਿੱਤੀ ਜਾਵੇ ਸੋ ਪਾਣੀ ਦਾ ਵਹਾਅ ਜੇ ਉਹ ਸੜਕ ਕੁਝ ਬੰਦੇ ਕਹਿੰਦੇ ਸੀ ਇਹ ਸੜਕ ਤੋੜ ਦਿੱਤੀ ਜਾਵੇ ਕੁਝ ਬੰਦੇ ਕਹਿੰਦੇ ਸੀ ਸੜਕ ਦਾ ਤੋੜੀ ਜਾਵੇ ਕੁਝ ਅਗਲੇ ਪਿੰਡ ਜਿਹੜਾ ਬੰਨ ਲਾਇਆ ਗਿਆ ਸੀਗਾ ਸੋ ਡਿਪਟੀ ਕਮਿਸ਼ਨਰ ਸਾਹਿਬ ਖੁਦ ਤੇ ਮਾਨਸਾ ਦੇ ਡਿਪਟੀ ਕਮਿਸ਼ਨਰ ਸਾਹਿਬ ਇਹਨਾਂ ਨੇ رابطہ ਕਾਇਮ ਕੀਤਾ ਕਿ ਉਹ ਤਾਂ ਹੱਲ ਅਸੀਂ ਕੱਢ ਲਵਾਂਗੇ ਕਿਉਂਕਿ ਇਹ ਨਾ ਹੋਵੇ ਕਿ ਮੈਂ ਇੱਕ ਨੂੰ ਬਚਾਉਂਦਾ ਦੂਜੇ ਨੂੰ ਮਾਰਦੀ ਉਹਦੇ ਲਈ ਅਸੀਂ ਸਮੂਥ ਪ੍ਰਬੰਧ ਕਰ ਰਹੇ ਹਾਂਗੇ ਸੋ ਕਈ ਵਾਰ ਪੈਨਿਕ ਚ ਹੋ ਜਾਂਦਾ ਹੈਗਾ ਸੋ ਉਹਨਾਂ ਦੇ ਨਾਲ رابطہ ਕਾਇਮ ਹੈਗਾ ਸਰਪੰਚ ਸਾਹਿਬ ਨਾਲ ਹੋਣੀ ਗੱਲ ਕਰਕੇ ਹਟਿਆਗਾ ਸਥਿਤੀ ਕਾਬੂ ਚਾਗੀ ਪਾਣੀ ਜਿਹੜਾ ਉਹਦਾ ਲੈਵਲ ਵੀ ਜਿਹੜਾ ਹੈਗਾ ਆਈ ਥਿੰਕ ਇੱਕ ਫੁੱਟ ਤੋਂ نیچے ਜਿਹੜਾ ਥੱਲੇ ਹੋ ਗਿਆ ਲਗਾਤਾਰ ਪਾਣੀ ਜਿਹੜਾ ਥੱਲੇ ਨੂੰ ਹੋ ਰਿਹਾ ਹੈਗਾ ਕਿਉਂਕਿ بارشਾਂ ਬੰਦ ਹੋ ਚੁੱਕੀਆਂ ਇਹ ਡਰੇਨਾਂ ਦੇ ਸਬੰਧ ਦਾ ਟੈਂਟ ਹੋਇਆ ਸੀ ਜੀ ਮਾਨ ਸਾਹਿਬ ਪਹਿਲਾਂ ਤੋਂ ਕਿਹਾ ਸੀ ਸਾਹਿਬ ਆਪ ਜੀ ਮੌਕੇ ਤੇ ਆ ਕੇ ਪ੍ਰਸ਼ਾਸਨ ਵਾਪਰ ਹੁੰਦਾ ਉਹ ਕੰਮ ਕੀ ਹੈ ਹਾਂ ਦੇਖੋ ਬਿਲਕੁਲ ਪ੍ਰਸ਼ਾਸਨ ਨੇ ਸਾਰੀ ਕਾਰਵਾਈ ਜਿਹੜੀ ਹੈ ਸਮੇਂ ਰੈਂਦੇ ਮੁਕੰਮਲ ਕੀਤੀ ਆ ਪਰ ਲੇਕਿਨ ਜੇ ਬਾਰਸ਼ ਤੇਜ਼ ਆ ਜਾਏ ਬਾਰਸ਼ ਜ਼ਿਆਦਾ ਆ ਜਾਏ ਕਿਉਂਕਿ ਬਾਰਸ਼ ਕੇ ਲਈ ਪੰਜਾਬ ਦੀ ਨਹੀਂ ਹੈਗੀ ਇਹ ਜ਼ਿਆਦਾ ਹਿਮਾਚਲ ਦੀ ਆ ਜੰਮੂ ਕਸ਼ਮੀਰ ਦੀ ਆ ਉਦੋਂ ਉਥੋਂ ਪਾਣੀ ਜਦੋਂ ਜ਼ਿਆਦਾ ਆਇਆਗਾ ਉਹ ਪਾਣੀ ਦੇ ਕਾਰਨ ਜਿਹੜੇ ਫਲੱਡ ਦੀ ਸਿਚੁਏਸ਼ਨ ਬਣੀ ਹੈਗੀ ਆਦਰਵਾਈਜ਼ ਜਿਹੜਾ ਹੈਗਾ ਨਾਰਮਲ ਕੋਰਸ ਦੇ ਵਿੱਚ ਦਮੀ ਪੈਣਾ ਸੀ ਉਹਦੇ ਪ੍ਰਬੰਧ ਮੁਕੰਮਲ ਨੇ ਜਦੋਂ ਉਹਨੇ ਕੁਦਰਤ ਦੇ ਅੱਗੇ ਕੋਈ ਜ਼ੋਰ ਨਹੀਂ ਪਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ ਉੱਥੋਂ ਤਾਂ ਕਿਹਾ ਨਹੀਂ ਜਾ ਸਕਦਾ ਕਿ ਤੁਸੀਂ ਇੰਨਾ ਕੁ ਪਾਣੀ ਪਾਓ ਇੰਨਾ ਪਾਓ ਤਾਂ ਹੁਣ ਉਹਨਾਂ ਦੀ ਕੁਦਰਤ ਦਾ ਨਿਜ਼ਮਾ ਜਿਹੜਾ ਉਸ ਹੱਬ ਨਾਲ ਹੋਣਾਗਾ ਪਰ ਫਿਰ ਵੀ ਮੈਂ ਬੜੇ ਯਕੀਨ ਨਾਲ ਕਹਿਣਾਗਾ ਕਿ ਸੰਗਰੂਰ ਜਿਹੜਾ ਉਹ ਬਿਲਕੁਲ ਸੇਫ ਆ ਬਿਲਕੁਲ ਜਿਹੜੇ ਪ੍ਰਬੰਧ ਮੁਕੰਮਲ ਲਏਗੇ ਪੂਰੀਆ ਟੀਮਾਂ ਵੀ ਤਾਇਨਾਤ ਤਾਇਨਾਤ ਨੇ ਕੀ ਕਿਸੇ ਵੀ ਕਿਸਮ ਦਾ ਅਮਰਜੈਂਸੀ ਹੋਊਗੀ ਉਹਦੇ ਨਾਲ ਚੰਗੇ ਤਰੀਕੇ ਨਾਲ ਜਿੱਥਲਾਵਾ ਪੰਜਾਬ ਦੇ ਵਿੱਚ ਡਰੇਨੇਜ ਸਫਾਈ ਦਾ ਕੋਈ ਟੈਂਡਰ ਨਹੀਂ ਸੀ ਹੋਇਆ ਜਿਹੜਾ ਜਿਹਦੇ ਕਰਕੇ ਇੰਨਾ ਨੁਕਸਾਨ ਆ ਗਿਆ ਬੂਟੀਆਂ ਬਹੁਤ ਦੇਖਣ ਨੂੰ ਮਿਲੀਆਂ ਨੇ ਮੈਂ ਦੱਸ ਰਿਹਾ 3 ਕਰੋੜ 73 ਲੱਖ ਰੁਪਈਆ ਜਿਹੜਾ ਉਹਦੇ ਟੈਂਡਰ ਹੋਏ ਸੀਗੇ ਕੰਮ ਮੁਕੰਮਲ ਹੋਏ ਸੀ ਬੂਟੀ ਜਿਹੜੀ ਆ ਬੜੀ ਤੇਜ਼ੀ ਦੇ ਨਾਲ ਪੈਦਾ ਹੋ ਜਾਂਦੀ ਹੈਗੀ ਜੂਨ ਤੱਕ ਉਹ ਕੰਮ ਮੁਕੰਮਲ ਹੋ ਚੁੱਕੇ ਸੀਗੇ ਇਹ ਬੂਟੀ ਪਿੱਛੋਂ ਕੀ ਹੁੰਦਾ ਜਦੋਂ ਤੇਜ਼ੀ ਨਾਲ ਪਾਣੀ ਆਇਆ ਪਿੱਛੋਂ ਕਿਤੇ ਥੋੜੀ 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 ਇਕੱਠੀ ਹੁੰਦੀ ਆ ਕੇ ਜਿੱਥੇ ਜ਼ਿਆਦਾ ਪ੍ਰੈਸ਼ਰ ਬਣਦਾਗਾ ਉੱਥੇ ਆ ਕੇ ਉਹ ਬੂਟੀ ਜਿਹੜੀ ਫਸ ਜਾਂਦੀ ਆ ਪਰ ਲੇਕਿਨ ਟੀਮਾਂ ਲੱਗੀਆਂ ਨੇ ਜੀ ਸੀ ਬੀ ਮਸ਼ੀਨਾਂ ਲੱਗੀਆਂ ਨੇ ਲਗਾਤਾਰ ਬੂਟੀ ਜਿਹੜੇ ਕੱਢੇ ਜਾ ਰਿਹਾ ਤੇ ਪਾਣੀ ਜਿਹੜਾ ਫਰਦਰ ਫਲੋ ਹੋ ਰਿਹਾ ਜਿਵੇਂ ਸਾਹਿਬ ਜਿਹੜੀ ਹੈ ਜੀ ਜ਼ਿਆਦਾਤਰ ਸਿਵਰੇਜ ਦੇ ਵਿੱਚ ਦੀ ਜਾਂਦੀ ਹੈ ਜੀ ਹਾਂ ਜੀ ਲੇਕਿਨ ਸਰ ਸ਼ਹਿਰਾਂ ਦੀ ਜਿਹੜੀ ਪਾਣੀ ਦੀ ਨਿਕਾਸੀ ਹੈ ਜ਼ਿਆਦਾਤਰ ਸਰ ਸੀਵਰੇਜ ਨਾਲ ਹੀ ਨਿਕਲਦੀ ਜਾਂਦੀ ਹੈ ਲੇਕਿਨ ਸਰ 26 ਦਿਨਾਂ ਤੋਂ ਸੀਵਰੇਜ ਕਰਮਚਾਰੀ ਹੜਤਾਲ ਤੇ ਸੀਵਰੇ ਸਾਰੇ ਬਲੌਕ ਹੋ ਚੁੱਕੇ ਹੁੰਦੇ ਆ ਬਿਲਕੁਲ ਉਹਨਾਂ ਨੇ ਮੀਟੀਆਂ ਲਗਾਤਾਰ ਹੋਈਆਂ ਉਹਨਾਂ ਨੂੰ ਕਿਹਾ ਐਮਰਜੈਂਸੀ ਸੇਵਾਵਾਂ ਮਾਂ ਬਹਾਲ ਕੀਤੀਆਂ ਉਹਨਾਂ ਨੇ ਕਿ ਕੋਈ ਇਸ ਤਰ੍ਹਾਂ ਦੀ ਪੋਜੀਸ਼ਨ ਹੈ ਨਹੀਂ ਠੀਕ ਆ ਸੰਗਰੂਰ ਚ ਮੈਂ ਖੁਦ ਲਾਂਕੇ ਆਇਆਗਾ ਪਾਣੀ ਦੀ ਕੋਈ ਸਮੱਸਿਆ ਨਹੀਂ ਸੰਗਰੂਰ ਜਿਹਦੇ ਮੀਂਹ ਪੈ ਸਾਰਾ ਡੁੱਬਿਆ ਹੈ ਜਿਹਦੇ ਸੰਗਰੂਰ ਦੇਖੋ ਜਦੋਂ ਮੀਂਹ ਪੈਂਦਾ ਨਾ ਜੀ ਜਦੋਂ ਮੀਂਹ ਪੈਂਦਾਗਾ ਮੀਂਹ ਪੈਣ ਤੋਂ ਬਾਅਦ 24 ਘੰਟਿਆਂ ਚ ਇਹ ਨਹੀਂ ਹੈਗਾ ਕਿ ਪਾਣੀ ਹੋ ਜੂ ਤਾਂ ਸਮਾਂ ਲੱਗਦਾ ਇਹ ਤੁਸੀਂ ਯੂ ਐਸ ਏ ਵਿੱਚ ਚਲੇ ਜਾਓਗੇ ਇੰਗਲੈਂਡ ਵਿੱਚ ਚਲੇ ਜਾਓਗੇ ਜੇ ਤਾਂ ਬਾਰਸ਼ ਦਾ ਲੈਵਲ ਆ ਜਾਂਦਾਗਾ ਉਹਦੇ ਲਈ ਵੀ 4-5 ਘੰਟੇ 10 ਘੰਟੇ ਮੇਰੀ ਪਲੀਜ਼ ਲੈ ਮੇਰੀ ਗੱਲ ਸੁਣੋ ਜਦੋਂ بارش ਹੁੰਦੀ ਆ ਤਾਂ ਉੱਥੇ ਉਹਦਾ ਵੀ ਪਾਣੀ ਨਿਕਲਣ ਨੂੰ ਟਾਈਮ ਲੱਗਦਾਗਾ ਸੋ ਉਹਨਾਂ ਕੋ ਟਾਈਮ ਤਾਂ ਜ਼ਰੂਰ ਲੱਗਦਾਗਾ ਜਿੰਨਾ ਚਾਹੀਦਾਗਾ ਜੀ ਇੱਥੇ ਹਰ ਇੱਥੇ ਸੋਨ ਤੋਂ ਹੀ ਕਰਦੇ ਪਾਣੀ ਨਹੀਂ ਨਿਕਲਦਾ ਜੀ ਹਾਂ ਜੀ ਅੱਛਾ 24 ਘੰਟੇ ਨਹੀਂ ਪਈ ਜਾਂਦਾ ਜਦੋਂ 24 ਘੰਟੇ ਨਹੀਂ ਪਈ ਜਾਂਦਾਗਾ ਲੈਟ ਮੀ ਤੁਸੀਂ ਹਾਸੀ ਵਿਆਹ ਚ ਗੱਲਾਂ ਨਾ ਕਰੋ ਯਾਰ ਆਪਾਂ ਹਾਸੀ ਵਿਆਹ ਚ ਨਹੀਂ ਗੱਲ ਕਰਦੇ ਹੈਗੀ ਬੜਾ ਸੀਰੀਅਸ ਬਾਤ ਪਲੀਜ਼ ਬੜਾ ਸੀਰੀਅਸ ਇਸ਼ੂ ਹੈਗ ਉਹ ਡੀਸੀ ਸਾਹਿਬ ਬਿਲਕੁਲ ਇਹਨਾਂ ਨੇ ਹਜੇ 2 ਦਿਨ ਹੋਏ ਨੇ ਜੁਆਇਨ ਕੀਤਾਗਾ ਤੁਰੰਤ ਕਾਰਵਾਈ ਦੇ ਆਦੇਸ਼ ਦਿੱਤੇ ਨੇ ਵੀ ਜਿੱਥੇ ਵੀ ਕਿਤੇ ਆ ਗਈ ਚਾਹ ਕਿਤੇ ਹੜਤਾਲ ਕਰਕੇ ਆ ਗਈ ਜਾਂ ਹੋਰ ਆ ਗਈ ਉਹਨੂੰ ਤੁਰੰਤ ਰੇਠੋ ਕੋਈ ਆਪਾਂ ਸਾਰੇ ਨਾਗਰਿਕਾਂ ਦੀ ਸੁਰੱਖਿਆ ਤੇ ਉਹ ਪਿਛੇ ਡਰੇਨੇਜ ਨੂੰ ਮੈਂ ਫੋਨ ਕੀਤਾ ਤੇ ਉਹ ਕਹਿੰਦੇ ਫੰਡ ਨਹੀਂ ਹੈ ਫੰਡ ਹੈ ਉਹ ਥੋੜੀ ਜਿਹੀ ਬੇਲਬੂਟੀ ਜੀ ਕੱਢ ਗਈ ਉਹ ਫੇਰ ਹੋ ਗਏ ਤੁਗਣੀ ਬੇਲਬੂਟੀ ਉਹ ਅਸਲ ਵਿੱਚ ਮੈਂ ਉਹੀ ਤੁਹਾਨੂੰ ਆਨਸਰ ਦੇ ਰਿਹਾਗਾ ਕਿ ਬੇਲਬੂਟੀ ਹੋਈ ਨਹੀਂ ਹੈਗੀ ਉਹ ਪਿੱਛੋਂ ਜੇ ਥੋੜੀ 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 ਕਿਤੇ ਥੋੜੀ ਰਹਿ ਗਈ ਕਿਤੇ ਪੈਦਾ ਹੋ ਗਈ ਜਾਂ ਕੱਢਣ ਵੇਲੇ ਕਿਸੇ ਨੇ ਕੱਢ ਕੇ ਸਾਈਡ ਤੇ ਰੱਖ ਲਈ ਅਗਲੇ ਚੱਕ ਕੇ ਬਚੜਤੀ ਉਹ ਦੁਬਾਰਾ ਇਕੱਠੀ ਹੋ ਜਾਂਦੀਆਂ ਉਹਨੂੰ ਪ੍ਰੋਬਲਮ ਡਿਸਪੈਚ ਦਾ ਪ੍ਰੋਬਲਮ ਡੀਪਾਰਟਮੈਂਟ ਪਲੱਸ ਨਵੀ ਮਹਿਕਮਾ ਆ ਵੀ ਨਹੀਂ ਕਰਦੇ ਤਾਂ ਮੈਂ ਕਹਾਂ ਤਾਂ ਕਨਜ਼ਾਈਨਮੈਂਟ ਰੱਖਾਂਗਾ ਬਿਲਕੁਲ ਬਿਲਕੁਲ ਦੇਖੋ ਮੇਰੀ ਗੱਲ ਬਿਲਕੁਲ ਮੇਰੀ ਗੱਲ ਸੁਣੋ ਲੱਖਾਂ ਸਹਿਲਾ ਪਰਚੇਜ਼ ਕਰਨਾ ਦਿਖਾ ਦਿਓ